H D F C ਤੇ IndusInd Bank ਜਿਹੜੇ ਨੇ ਉਹ ਸਰਕਾਰੀ ਪੈਨਲ ਚੋਂ ਬਾਹਰ ਕੱਢ ਦਿੱਤੇ ਗਏ।
ਪ੍ਰਵੀਨ ਜੀ, ਪੰਜਾਬ ਸਰਕਾਰ ਦੇ ਸਰਕਾਰੀ ਪੈਨਲ ਦੇ ਵਿੱਚ ਨਾ ਚੌਵੀ ਦੇ ਕਰੀਬ ਬੈਂਕ ਨੇ, ਜਿਨ੍ਹਾਂ ਰਾਹੀਂ ਵਿਭਾਗਾਂ ਦਾ, ਬੋਰਡਾਂ ਦਾ, ਕਾਰਪੋਰੇਸ਼ਨਾਂ ਦਾ, ਸਰਕਾਰ ਦੇ ਵੱਖ-ਵੱਖ ਸਾਰੇ ਸਿਸਟਮ ਜਿਹੜੇ ਸਰਕਾਰੀ ਚੱਲਦੇ ਨੇ, ਉਹਨਾਂ ਦਾ ਲੈਣ ਦੇਣ ਹੁੰਦਾ।
ਜੀ ਜੀ
ਇੱਕ ਪੈਨਲ ਬਣਿਆ ਹੁੰਦਾ ਕਿ ਇਸ ਪੈਨਲ 'ਚ ਇਹ ਬੈਂਕ ਮਾਨਤਾ ਪ੍ਰਾਪਤ ਨੇ।
ਠੀਕ ਹੈ ਜੀ।
ਸੋ ਸਰਕਾਰ ਨੇ, ਪੰਚਾਇਤਾਂ ਨੇ, ਨਗਰ ਨਿਗਮ, ਨਗਰ ਕੌਂਸਲ ਨੇ, ਬੋਰਡਾਂ ਨੇ, ਕਾਰਪੋਰੇਸ਼ਨ, ਜਿਨ੍ਹਾਂ ਨੇ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਸਰਕਾਰ ਨਾਲ ਆਦਾਨ ਪ੍ਰਦਾਨ, ਕੋਈ ਲੈਣ ਦੇਣ, ਥਰੂ ਇਹਨਾਂ ਬੈਂਕਾਂ 'ਚ ਹੁੰਦਾ।
ਹੂੰ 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 ਹੂੰ
ਹੁਣ ਹੋਇਆ ਕੀ ਕਿ ਪੰਜਾਬ ਸਰਕਾਰ ਨੇ ਬਾਰਾਂ ਵਿਭਾਗਾਂ ਤੋਂ ਪੈਸੇ ਵਾਪਸ ਮੰਗਾਏ।
ਹੂੰ
ਉਹਨਾਂ ਚੋਂ ਇੱਕ ਵਿਭਾਗ ਤਕਨੀਕੀ ਸਿੱਖਿਆ ਵਾਲਾ ਇੰਡਸ, ਜਿਹੜਾ IndusInd Bank ਹੈ, ਉਹਦੇ ਵਿੱਚ ਸੀ, ਤੇ ਉਹਦੇ ਵਿੱਚ ਪੰਜਾਹ ਕਰੋੜ ਦੇ ਕਰੀਬ ਰਾਸ਼ੀ ਹੈ।
ਜੀ। ਹੂੰ ਹੂੰ
ਤੇ ਉਹ ਪੰਜਾਹ ਕਰੋੜ ਦੇ ਕਰੀਬ ਰਾਸ਼ੀ IndusInd Bank ਸਰਕਾਰੀ ਖਜ਼ਾਨੇ 'ਚ ਤਬਦੀਲ ਕਰਨ ਲਈ ਤਿਆਰ ਨਹੀਂ ਹੋ ਰਿਹਾ ਸੀ।
ਜੀ। ਹੂੰ ਹੂੰ
ਉਹ ਉਹ ਲੱਗ ਰਿਹਾ ਸੀ ਕਿ ਇੰਨਾ ਬੈਂਕ 'ਚੋਂ ਜੇ ਪੈਸਾ ਨਿਕਲਦਾ ਤਾਂ ਉਹਨਾਂ ਦੇ ਆਪਣੇ ਸਾਰੇ ਸਰਕਲ ਤੇ ਅਸਰ ਪੈਂਦਾ ਨਾ, ਫਿਰ ਉਹਨਾਂ ਨੂੰ ਲੱਗਦਾ ਕਿ ਲੈ ਵੀ ਇਹਨਾਂ ਸਾਡੀ ਬ੍ਰਾਂਚ ਦੀ ਸ਼ਾਖ, ਸਾਡਾ ਲੈਵਲ, ਇਹ ਉਹ ਸਾਰਾ ਕੁਝ ਹੁੰਦਾ।
ਹੂੰ ਹੂੰ
ਸੋ ਇਸ ਲਈ ਫਿਰ ਉਹ ਕੋਸ਼ਿਸ਼ਾਂ ਕਰ ਰਹੇ ਸੀ ਕਿ ਇਹਨੂੰ ਕਿਵੇਂ ਟਾਲਿਆ ਜਾ ਸਕਦਾ, ਕੁਝ ਰੋਕਿਆ ਜਾ ਸਕਦਾ, ਹੌਲੀ ਹੌਲੀ ਕਰਕੇ ਕਰ ਲਓ, ਇੱਦਾਂ ਉੱਦਾਂ।
ਹੂੰ
ਉਹ ਜਦੋਂ ਬਹਾਨੇਬਾਜ਼ੀ ਕਰ ਰਹੇ ਸੀ ਤਾਂ ਸਰਕਾਰ ਵੀ, ਸਰਕਾਰ ਨੂੰ ਤਾਂ ਅੱਗ ਲੱਗੀ ਪਈ ਸੀ ਕਿ ਫਟਾਫਟ ਖਾਤਿਆਂ 'ਚ ਪੈਸੇ ਵਾਪਸ ਮੰਗਾਓ, ਸਾਡੇ ਤਾਂ ਸਾਰਾ ਕੁਝ ਖੜ ਗਿਆ।
ਹੂੰ ਹੂੰ
ਬਿਲਕੁਲ ਬਹੁਤ।
ਜੀ ਜੀ।
ਇਹਦਾ ਮਤਲਬ ਜਦੋਂ ਇਸ ਸਥਿਤੀ 'ਚ ਆ ਜਾਓ ਤੁਸੀਂ, ਤੁਰੰਤ ਬਾਰਾਂ ਬਾਰਾਂ ਵਿਭਾਗਾਂ ਨੂੰ ਖਾਲੀ ਕਰ ਦਿਓ ਉਹਨਾਂ ਦੇ ਖਾਤੇ, ਤੇ ਇਹਦਾ ਮਤਲਬ ਆਰਥਿਕ ਸਥਿਤੀ ਬਹੁਤ ਮਾੜੀ ਹੈ ਤੁਹਾਡੀ।
ਹੂੰ ਹੂੰ ਜੀ।
ਉਹਦੇ ਵਿੱਚ ਜੇ ਬੈਂਕ ਅੜਿੱਕਾ ਬਣਨਗੇ ਫਿਰ ਕਾਰਵਾਈ ਤਾਂ ਹੋਊਗੀ। ਸੋ IndusInd Bank ਨੂੰ ਪੈਨਲ ਚੋਂ ਬਾਹਰ ਕਰਤਾ।
ਹੋਊਗੀ, ਸਹੀ ਗੱਲ। ਜੀ।
ਇਸੇ ਤਰ੍ਹਾਂ H D F C bank ਦੇ ਵਿੱਚ ਵੀ ਕਈ ਬੋਰਡਾਂ ਵਿਭਾਗਾਂ ਦਾ ਤਾਲਮੇਲ ਆ, ਉਹਨਾਂ ਰਾਹੀਂ ਪੈਸਾ ਲੈਣ ਦੇਣ ਤੇ ਕਰੋੜਾਂ ਰੁਪਈਆ ਉੱਥੇ ਪਿਆ, ਮਤਲਬ ਜਿਹੜਾ ਉਹਨਾਂ ਦੇ ਸਰਕਲ ਸੀ।
ਹੂੰ
ਉਹਨਾਂ ਨੇ ਤੁਰੰਤ ਵਿੱਤ ਵਿਭਾਗ 'ਚ ਤਬਦੀਲ ਨਹੀਂ ਕੀਤਾ, ਜਿਹੜੀ ਕਿ ਹਦਾਇਤ ਕੀਤੀ ਗਈ ਸੀ ਕਿ ਤੁਰੰਤ ਜਿਹੜੇ ਪੈਸੇ ਆਉਣ ਜਾਂ ਤੁਹਾਡੇ ਕੋਲ ਜਿਹੜੇ ਪਏ ਨੇ ਇਹਨਾਂ ਇਹਨਾਂ ਵਿਭਾਗਾਂ ਦੇ, ਤੁਰੰਤ ਰਿਲੀਜ਼ ਕਰੋ। ਜਦੋਂ ਵਿਭਾਗ ਵੱਲੋਂ ਆਰਡਰ ਆ ਗਏ ਫਿਰ ਇਹਨਾਂ ਨੂੰ ਤੁਰੰਤ ਰਿਲੀਜ਼ ਕਰਕੇ ਉਹਨਾਂ ਖਾਤੇ 'ਚ ਟ੍ਰਾਂਸਫਰ ਕਰਨੇ ਸੀ।
ਹੂੰ ਹੂੰ
ਸੋ H D F C bank ਨੇ ਵੀ ਇਸ ਦੇ ਵਿੱਚ ਦੇਰ ਲਾਈ, ਮੈਂ ਕਹਿੰਦਾ ਘੰਟਿਆਂ ਬੱਧੀ।
ਹੂੰ
ਮਤਲਬ ਇਹ ਵੱਖਰਾ ਸਵਾਲ ਹੈ ਕਿ ਜੇ ਬੈਂਕ ਚੰਦ ਘੰਟਿਆਂ ਲਈ ਵੀ ਦੇਰ ਕਰਨ ਹੈ ਜਾਂ ਮਾੜਾ ਮੋਟਾ ਪੁੱਛਗਿੱਛ ਕਰਨ ਜੀ ਕਿ ਹੁਣੇ ਪਾਉਣੇ ਆ ਸਾਰੇ, ਕੁਝ ਸਵੇਰੇ ਪਾ ਦਈਏ, ਕੁਝ ਐਂ ਕਰ ਦਈਏ, ਇਹ ਤਾਂ ਪੈਨਲ ਚੋਂ ਬਾਹਰ ਹੋ ਜਾਂਦੇ ਨੇ।
ਹੂੰ ਹੂੰ
ਤੇ ਤੁਸੀਂ ਲੱਖਾਂ ਦੇ ਬਿੱਲ ਤਿੰਨ ਤਿੰਨ ਮਹੀਨੇ ਨਾ ਭਰੋ, ਤੁਹਾਨੂੰ ਕੋਈ ਨਾ ਪੁੱਛੇ, ਨਾ।
ਨਹੀਂ ਪੁੱਛਦਾ, ਸਹੀ ਗੱਲ।
ਇਹ ਵੀ ਇੱਕ ਪਹਿਲੂ ਹੈਗਾ। ਪਰ ਇਹ ਸਾਰੀ ਕਾਰਨ ਕਰਕੇ ਕਿ H D F C bank ਨੇ ਵੀ ਉਹੋ ਜਿਹੀ ਰੋਲ ਨਿਭਾਇਆ, ਇਹਨਾਂ ਨੇ ਉਸ ਨੂੰ ਵੀ ਪੈਨਲ ਚੋਂ ਬਾਹਰ ਕਰਤਾ।
ਹੂੰ ਹੂੰ ਹੂੰ
ਹੁਣ ਚੌਵੀਆਂ ਚੋਂ ਦੋ ਬੈਂਕ, IndusInd Bank ਤੇ H D F C bank, ਸਰਕਾਰੀ ਪੈਨਲ ਚੋਂ ਬਾਹਰ ਹੋ ਗਏ, ਪੰਜਾਬ ਸਰਕਾਰ ਦੀ ਪੈਨਲ ਸੂਚੀ ਚੋਂ ਬਾਹਰ ਹੋ ਗਏ।
ਹੂੰ
ਔਰ ਬਕਾਇਦਾ ਤੌਰ ਤੇ ਪੰਜਾਬ ਸਰਕਾਰ ਨੇ ਸਾਰੇ ਵਿਭਾਗਾਂ ਨੂੰ, ਸਾਰੇ ਅਦਾਰਿਆਂ ਨੂੰ, ਸਾਰੇ ਸਰਕਾਰੀ ਕਾਰਪੋਰੇਸ਼ਨਾਂ, ਬੋਰਡਾਂ ਨੂੰ, ਪੰਚਾਇਤਾਂ ਨੂੰ, ਨਗਰ ਨਿਗਮ, ਨਗਰ ਕੌਂਸਲਾਂ ਨੂੰ ਹਦਾਇਤ ਕਰ ਦਿੱਤੀ ਹੈ ਕਿ ਕੋਈ ਵੀ ਸਰਕਾਰੀ ਲੈਣ ਦੇਣ ਇਹਨਾਂ ਦੋਵਾਂ ਬੈਂਕਾਂ ਦੇ ਰਾਹੀਂ ਨਾ ਕੀਤਾ ਜਾਵੇ, ਇਹਨਾਂ ਨਾਲ ਕੋਈ ਤਾਲਮੇਲ ਨਾ ਰੱਖਿਆ ਜਾਵੇ।
ਹੂੰ ਹੂੰ ਜੀ। ਅੱਛਾ।
ਝਟਕਾ ਹੁੰਦਾ ਬੈਂਕਾਂ ਦੇ ਲਈ।
ਹੂੰ
ਪਰ ਤੁਸੀਂ ਇਹ ਕਾਰਵਾਈ ਕੀਤੀ ਕਿਉਂਕਿ ਸਰਕਾਰੀ ਕੰਮ ਦੇ ਵਿੱਚ ਮੁਸ਼ਕਲ ਆਈ ਤੁਹਾਨੂੰ।
ਹੂੰ
ਪ੍ਰਵੀਨ ਜੀ, ਕਦੇ ਇਹੋ ਜਿਹਾ ਹੇਜ ਲੋਕਾਂ ਦੇ ਮੁਸ਼ਕਲ ਆਉਣ ਤੇ ਵੀ ਦਿਖਾ ਦਿਆ ਕਰੋ।
ਦਿਖਾ ਦਿਆ ਕਰੋ, ਸਹੀ ਗੱਲ।
ਜਿਹੜੇ ਇਹ ਬੈਂਕ ਆਮ ਬੰਦਿਆਂ ਨੂੰ ਪਹਿਲਾਂ ਕੁਰਸੀ ਤੇ ਬਿਠਾ ਕੇ, ਕੌਫੀ ਦਾ ਕੱਪ ਫੜਾ ਕੇ, ਉਹਨਾਂ ਦੀ ਜ਼ਮੀਨਾਂ ਦੇ ਨਾਂ ਦੇ ਉੱਤੇ ਚੱਕੋ ਜੀ ਟਰੈਕਟਰ ਵੀ ਲੈ ਜਾਓ ਜੀ, ਬੜੀਆ ਮਸ਼ੀਨ ਵੀ ਲੈ ਜਾਓ ਜੀ, ਕੋਈ ਗੱਲੇ ਨਹੀਂ, ਤੁਸੀਂ ਕਰੋ ਜੀ ਜੋ ਕਰਨਾ ਹੈ, ਮੌਜ ਕਰੋ ਜੀ, ਤੇ ਬਾਅਦ ਚੋਂ ਮੁਹੱਲੇ 'ਚ ਜਾ ਕੇ ਉਹਨਾਂ ਦੀਆਂ ਬੇਇੱਜ਼ਤੀਆਂ ਕਰਨ ਜਾਂਦੇ ਨੇ ਇਹਨਾਂ ਦੇ ਧੇਲੇ ਧੇਲੇ ਦੇ ਏਜੰਟ, ਹੈ ਨਾ, ਕੁਰਕੀਆਂ ਕਰਨ ਜਾਂਦੇ ਨੇ ਕਿ ਜਿਹੜਾ ਵਿਚਾਰਾ ਕੋਈ ਮੋਟਰਸਾਈਕਲ ਲੈ ਬੈਠਾ ਉਹਦਾ ਮੋਟਰਸਾਈਕਲ ਚੱਕ ਲਿਓ, ਜਿਹੜਾ ਕਾਰ ਲੈ ਬੈਠਾ ਉਹਦੀ ਕਾਰ ਚੱਕ ਲਿਓ, ਹੈ ਨਾ।
ਹੂੰ। ਹੂੰ। ਹੂੰ, ਹੂੰ। ਹੂੰ। ਹੂੰ।
ਮਤਲਬ ਜਦੋਂ ਕਿ ਕਾਨੂੰਨੀ ਤੌਰ ਤੇ ਕਿਸ ਟੁੱਟਣ ਤੇ ਤੁਸੀਂ ਇੱਦਾਂ ਦਾ ਵਤੀਰਾ ਨਹੀਂ ਕਰ ਸਕਦੇ, ਤੁਸੀਂ ਐਕਸ਼ਨ ਨਹੀਂ ਪਾ ਸਕਦੇ, ਪਰ ਸੱਤੀ ਵੀਹ ਸੌ ਅਗਲਿਆਂ ਦੀ ਚੱਲਦੀ ਹੈ।
ਸਹੀ ਗੱਲ ਹੈ, ਬਿਲਕੁਲ। ਹੂੰ।
ਉਦੋਂ ਕਦੇ ਸਰਕਾਰਾਂ ਕਿਉਂ ਨਹੀਂ ਜਾਗਦੀਆਂ ਕਿ ਤੁਹਾਨੂੰ ਅਸੀਂ ਪੈਨਲ ਚੋਂ ਬਾਹਰ ਕਰਦੇ ਹਾਂ, ਤੁਸੀਂ ਸਾਡੇ ਪੰਜਾਬ ਦੇ ਵਾਸੀਆਂ ਨਾਲ ਇੱਦਾਂ ਕਰ ਰਹੇ ਹੋ, ਪੰਜਾਬ 'ਚ ਆ ਕੇ ਕਮਾ ਰਹੇ ਹੋ, ਪੰਜਾਬ ਦੇ ਪੈਸੇ ਨਾਲ ਹੀ ਤੁਹਾਡੇ ਬੈਂਕ ਚੱਲਦੇ ਨੇ, ਇੱਥੇ ਤੁਸੀਂ ਪ੍ਰੋਫਿਟ ਖਾ ਪਾ ਰਹੇ ਹੋ ਤੇ ਉਹਦੇ ਵਿੱਚੋਂ ਜੇਕਰ ਆਹ ਵਰਤਾਰਾ ਤਾਂ ਫਿਰ ਇੱਦਾਂ ਕਿਉਂ?
ਹੂੰ, ਜੀ। ਹੂੰ।
ਸੋ ਇਹ ਕਿੰਨੇ ਹੀ ਸਵਾਲ ਖੜੇ ਨੇ ਨਾ ਪ੍ਰਾਈਵੇਟ ਅਦਾਰਿਆਂ ਦੇ ਹਵਾਲੇ ਨਾਲ। ਤਾਂ ਮਤਲਬ ਕੈਪਟਨ ਸਰਕਾਰ ਦੇ ਸਮੇਂ ਦਾ ਵੀ ਹਵਾਲਾ ਸਾਹਮਣੇ ਆਉਂਦਾ ਰਿਹਾ ਕਿ ਜਦੋਂ ਉਹਨਾਂ ਨੇ ਲੋਨ ਮਾਫ ਕਰ ਲਈ ਸੀ ਤਾਂ ਇਹ ਹੱਥ ਖੜੇ ਕਰ ਗਏ ਸੀ ਪ੍ਰਾਈਵੇਟ ਬੈਂਕ, ਅਸੀਂ ਨਹੀਂ ਕਰਦੇ।
ਅਸੀਂ ਨਹੀਂ ਕਰਦੇ, ਸਹੀ ਗੱਲ। ਹੂੰ, ਹੂੰ।
ਤੇ ਉਸ ਸਮੇਂ ਵੀ ਕੈਪਟਨ ਨੇ ਦੜ ਵੱਟ ਲਈ ਸੀ ਤੇ ਹੁਣ ਵੀ ਤੁਸੀਂ ਆਪਣੇ ਜੋਗੀ ਦੜ ਵੱਟੀ ਔਰ ਗਰੰਟੀ ਨਾਲ ਮੈਂ ਕਹਿਣਾ ਕਿ ਇਹ ਖਬਰ ਅੱਜ ਆਪਾਂ ਚਰਚਾ ਕਰ ਰਹੇ ਹਾਂ ਨਾ ਕਿ IndusInd Bank ਤੇ H D F C bank panel ਚੋਂ ਬਾਹਰ ਨੇ, ਜਿੱਦਣ ਸ਼ਾਮਲ ਹੋਣਗੇ ਉਦਣ ਹਵਾ ਨਹੀਂ ਨਿਕਲਣ ਦੇਣਗੇ ਔਰ ਆਉਂਦੇ ਚੰਦ ਦਿਨਾਂ 'ਚ ਬੈਂਕ ਸ਼ਾਮਲ ਹੋਣਗੇ ਦੁਬਾਰਾ ਪੈਨਲ।
ਹੂੰ, ਹੂੰ। ਸ਼ਾਮਲ ਹੋਣਗੇ, ਸਹੀ ਗੱਲ, ਬਿਲਕੁਲ ਹੋਣਗੇ।
ਇਹ ਗਰੰਟੀ ਹੈ।
ਹੂੰ।
ਕੱਲ੍ਹ ਹੀ ਉਹਨਾਂ ਦੇ ਆਕਾ ਦਿੱਲੀ ਬੰਬੇ ਤੋਂ ਤੁਰ ਪਏ ਹੋਣੇ ਤੇ ਸਵੇਰ ਨੂੰ ਭਗਵੰਤ ਮਾਨ ਨੂੰ ਗੁਲਦਸਤੇ ਦਿੱਤੇ ਹੋਣੇ ਤੇ ਲਓ ਦੇਖੋ ਸਾਰਾ ਕੁਝ ਹੁੰਦਾ।
ਹੂੰ, ਹੂੰ।
ਹੋ ਸਕਦਾ ਭਗਵੰਤ ਮਾਨ ਤੱਕ ਜਾਣ ਦੀ ਲੋੜ ਨਾ ਪਵੇ, ਕੇਜਰੀਵਾਲ ਨਾਲੇ ਸਰ ਜਾਵੇ ਉਹਨਾਂ ਦਾ, ਇਹ ਹੋ ਜਾਂਦਾ।
ਹੂੰ। ਹਾਂਜੀ, ਜਦੋਂ ਚੜਾਵੇ ਚੜ੍ਹਦੇ ਆ ਜੀ ਫਿਰ ਕੰਮ ਕੀ ਔਖਾ। ਇਹ ਤਾਂ ਨੋਟਿਸ ਹੀ ਆਇਆ ਨਾ, ਇਹ ਇਹ ਕੋਈ ਬਲੈਕ ਲਿਸਟ ਨਹੀਂ ਕੀਤੇ ਜਾਂ ਕੁਛ ਨਹੀਂ ਉਹ ਕੀਤੇ। ਜਾਂ ਧਮਕੀ ਭਰਿਆ ਪੱਤਰ ਹੀ ਆ। ਇੱਕ ਦਿਨ ਆਪਾਂ ਗੱਲ ਵੀ ਸਾਂਝੀ ਕੀਤੀ ਸੀ ਨਾ ਵੀ ਉਹ ਕਹਿੰਦੇ ਵੀ ਆਪਾਂ ਮਿਨਿਸਟਰ ਬਣ ਗਏ ਤੇ ਆਪਾਂ ਨੂੰ ਮਿਲਣ ਤਾਂ ਕੋਈ ਆਇਆ ਨਹੀਂ। ਉਹ ਕੋਈ ਸਲਾਹਕਾਰ ਸੀਗਾ ਤੇ ਉਹ ਕਹਿੰਦਾ ਜੀ ਇਹਦੇ 'ਚ ਕੀ ਹੈ, ਕਹਿੰਦੇ ਮਾੜੀ ਜਿਹੀ ਅਖਬਾਰ 'ਚ ਸੁਰਖੀ ਲਵਾ ਦਿਓ, ਇਹ ਤਾਂ ਘਰੇ ਗੁਲਦਸਤਿਆਂ ਦਾ ਢੇਰ ਲੱਗ ਜਾਣਾ, ਤੁਹਾਡੇ ਤੋਂ ਚੱਕੇ ਨਹੀਂ ਜਾਣੇ।
ਹਾਂ
ਉਹੀ ਗੱਲ ਆ।
ਬਸ।
ਪਰ ਇੱਕ ਗੱਲ ਸ਼ਰਮਾ ਜੀ ਬਿਲਕੁਲ ਸਹੀ ਹੈ ਤੁਹਾਡੀ ਗੱਲ, ਇਹ ਜਦੋਂ ਪੰਜਾਬ ਦੇ ਪਿੰਡਾਂ ਦੇ ਵਿੱਚ ਵਿਚਰਦੇ ਆ ਨਾ ਉਦੋਂ ਪਤਾ ਲੱਗਦਾ ਵੀ ਜਦੋਂ ਇਹਨਾਂ ਨੂੰ ਆਪ ਗਰਜ ਹੁੰਦੀ ਹੈ ਜ਼ਿਮੀਂਦਾਰ ਤੀਕਰ, ਉਦੋਂ ਇਹ ਉਹਦੇ ਪੈਰਾਂ ਥੱਲੇ ਵਿਛਣ ਤੱਕ ਜਾਂਦੇ ਆ। ਜਦੋਂ ਮਾੜਾ ਜਿਹਾ ਕਹਿ ਦਿਓ ਵੀ ਆਹ ਸਕੀਮ ਲੈਣੀ ਹੈ ਜਾਂ ਟਰੈਕਟਰ ਲੈਣਾ, ਘਰੇ ਉਹ ਥੜਾ ਨੀਵਾਂ ਕਰ ਦਿੰਦੇ ਆ, ਜਿਵੇਂ ਕਹਿੰਦੇ ਨਾ ਬਾਰ ਦਾ ਕੌਲਾ ਨੀਵਾਂ ਕਰ ਦੇਣਾ। ਤੇ ਜਦੋਂ ਫਿਰ ਉਹ ਕਿਤੇ ਕੋਈ ਇੱਕ ਅੱਧਾ ਸੀਜ਼ਨ ਲੇਟ ਫੇਟ ਹੋ ਜੇ, ਮੀਂਹ ਪੈ ਜੇ, ਫਸਲ ਦੀ ਅ, ਮਤਲਬ ਝਾੜ ਘੱਟ ਹੋਵੇ, ਫਿਰ ਇਹ ਬੇਇੱਜ਼ਤੀ ਕਰਨ ਲੱਗੇ ਵੀ ਇੱਕ ਮਿੰਟ ਨਹੀਂ ਲਾਉਂਦੇ, ਮਾਸਾ ਨਹੀਂ ਲਾਉਂਦੇ। ਸੋ ਕਾਰਪੋਰੇਟਸ ਨਾਲ ਜ਼ਿਮੀਂਦਾਰ ਨੂੰ ਵੀ ਥੋੜ੍ਹਾ ਜਿਹਾ ਸਮਝ ਕੇ ਵਰਤਣਾ ਚਾਹੀਦਾ, ਭਾਵੇਂ ਕੋਈ ਬੈਂਕ ਹੈ ਤੇ ਭਾਵੇਂ ਕੋਈ ਹੋਰ ਅਦਾਰਾ ਹੈ ਤਾਂ ਕਾਰਪੋਰੇਟ।